ਠੀਕ ਹੈ, ਤੁਸੀਂ ਵੀ ਸਾਰੇ ਜਣੇ ਗਰਾਊਂਡ 'ਚ ਜਾਇਆ ਕਰੋ। ਹਾਂ, ਫੁੱਟਬਾਲ। ਤੇ ਇੱਧਰਲੀ ਸਾਈਡ ਆਹ ਮਸ਼ੀਨਾਂ ਲਾਈਆਂ ਹੋਈਆਂ ਕਸਰਤ ਕਰਨ ਲਈ, ਜਿਹੜੇ ਬਜ਼ੁਰਗ ਆਉਂਦੇ ਆ ਤੇ ਇੱਧਰ ਸ਼ਾਮ ਨੂੰ ਕਰਦੇ ਆਪਣੀਆਂ ਕਸਰਤਾਂ। ਕਿਵੇਂ ਕਰਦਾ? ਬੋਲਦਾ ਨਹੀਂ। ਤੇ ਵੀਡੀਓ ਨੂੰ ਦੇਖ ਰਹੇ ਸਾਰੇ ਵੀਰ ਸੱਜਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਪਹੁੰਚੇ ਆ ਪਿੰਡ ਦੇ ਗਰਾਊਂਡ 'ਚ। ਬਹੁਤ ਦਿਨ ਹੋ ਗਏ ਲਾਰੇ ਲੱਪੇ ਲਾਉਂਦੇ ਨੇ ਆਪਦੇ ਆਪ ਨੂੰ, ਤਕਰੀਬਨ ਸਾਲ ਦੇ ਬਤੀਤ ਹੀ ਹੋਣ ਵਾਲਾ ਵੀ ਆਵਾਂਗੇ ਗਰਾਊਂਡ ਤੇ ਵਰਜਿਸ਼ ਕਰਿਆ ਕਰਾਂਗੇ। ਸੋ ਅੱਜ ਸਬੱਬ ਮਿਲੇ ਆ, ਮਨ ਨੂੰ ਹੌਸਲਾ ਇਹ ਕਰਕੇ ਪਹੁੰਚੇ ਆ। ਇਹ ਆਪਣੇ ਪਿੰਡ ਦਾ ਗਰਾਊਂਡ। ਸਾਡੇ ਪਿੰਡ 'ਚ ਤਕਰੀਬਨ ਤਿੰਨ ਗਰਾਊਂਡ ਆ। ਇਹਨੂੰ ਵੱਡਾ ਗਰਾਊਂਡ ਆ ਤੇ ਦੂਸਰੇ ਇੱਧਰਲੀ ਸਾਈਡ ਆ ਜਿਹੜਾ ਆਪਣਾ ਮੇਨ ਸਕੂਲ ਆ ਹਾਈ, ਉਹਦੇ ਅੰਦਰ ਦੋ, ਇੱਕ ਹਾਕੀ ਵਾਲਾ ਤੇ ਇੱਕ ਵਾਲੀਬਾਲ ਵਾਲਾ। ਚੱਲ ਪੈਰ ਮਾਰ। ਤੇ ਇਹ ਜਿਹੜਾ ਗਰਾਊਂਡ ਆ, ਇਹ ਸਾਡਾ ਵੱਡਾ ਗਰਾਊਂਡ। ਖਾਸ ਕਰਕੇ ਇੱਧਰ ਜ਼ਿਆਦਾਤਰ ਆਪਣੇ ਮੈਚ ਲੱਗਦੇ ਆ ਫੁੱਟਬਾਲ ਦੇ, ਟ੍ਰੇਨਿੰਗ ਹੁੰਦੀ ਆ ਸੁਬਾਹ ਸ਼ਾਮ, ਸਵੇਰ ਤੋਂ ਲੈ ਕੇ ਸੁਬਾਹ ਟ੍ਰੇਨਿੰਗ ਹੁੰਦੀ ਹੈ ਅਤੇ ਸ਼ਾਮ ਨੂੰ ਟ੍ਰੇਨਿੰਗ ਹੁੰਦੀ ਹੈ। ਇੱਥੇ ਛੋਟੇ ਬੱਚਿਆਂ ਨੂੰ ਫੁੱਟਬਾਲ ਦੀ ਟ੍ਰੇਨਿੰਗ ਦਿੱਤੀ ਜਾਂਦੀ। ਦੂਏ ਪਾਸੇ ਇਹ ਸਾਡਾ ਪਿੰਡ ਬੁੱਟਰ ਖਾਸ ਕਰਕੇ ਜਾਣਿਆ ਜਾਂਦਾ ਹਾਕੀ ਕਰਕੇ, ਅਤੇ ਹਾਕੀ ਦੀ ਇੱਥੇ ਟ੍ਰੇਨਿੰਗ ਦਿੱਤੀ ਜਾਂਦੀ ਹੈ ਅਤੇ ਉਹ ਤੋਂ ਬਾਅਦ ਦੂਸਰੇ ਨੰਬਰ 'ਤੇ ਵਾਲੀਬਾਲ ਦੀ। ਅਤੇ ਹਾਕੀ ਦਾ ਕਰਕੇ ਪਿੰਡ ਸਾਡਾ ਬਹੁਤ ਜ਼ਿਆਦਾ ਜਾਣਿਆ ਜਾਂਦਾ, ਮਸ਼ਹੂਰ ਹੈ। ਅਤੇ ਆਪਣਾ ਚੋਬਰ ਵੀ ਇੱਧਰ ਆਇਆ ਹੋਇਆ। ਲੈ ਜਾਵੜਾ ਵਿੱਚ ਜਵਾਕਾਂ ਨਾਲ ਖੇਡਦਾ, ਇੱਕ ਦੋ ਵਿੱਚ ਲੱਤਾਂ ਮਾਰ, ਭੱਜ ਜਾ। ਤੇ ਆਪਣੇ ਲਈ ਆ ਰਹੀ ਆ ਬਾਲ। ਤੇ ਹੁਣ ਤੁਹਾਨੂੰ ਇੱਧਰ ਮੈਂ ਲੈ ਕੇ ਚੱਲਦਾ ਦੂਏ ਪਾਸੇ। ਕੱਚਾ ਵੀ ਹੈ ਇੱਕ ਪਾਸੇ ਗਰਾਊਂਡ, ਤੇ ਕੱਚੇ 'ਤੇ ਕਈ ਜਿਵੇਂ ਪੁਲਿਸ ਵਾਲਿਆਂ ਦੀ ਟ੍ਰੇਨਿੰਗ ਹੁੰਦੀ ਆ, ਫੌਜ ਦੀ ਟ੍ਰੇਨਿੰਗ ਹੁੰਦੀ ਆ, ਲੌਂਗ ਜੰਪ, ਹਾਈ ਜੰਪ, ਤੇ ਉਹ ਵੀ ਤੁਹਾਨੂੰ ਦਿਖਾਉਂਦਾ। ਤੇ ਇੱਕ ਚੀਜ਼ ਹੋਰ ਵੀ ਦਿਖਾਉਂਦਾ ਵੀ ਅੱਜ ਤੋਂ ਮੈਂ ਵਿੱਚ ਫੋਟੋ ਵੀ ਸ਼ੇਅਰ ਕਰੂੰਗਾ। 4 ਕੁ ਸਾਲ ਪਹਿਲਾਂ ਉਦੋਂ ਮੈਂ ਆਉਂਦਾ ਹੁੰਦਾ ਸੀ ਗਰਾਊਂਡ 'ਚ, ਅਤੇ ਉਦੋਂ ਗਰਾਊਂਡ 'ਚ ਆ ਕੇ ਨਾ ਜਿਹੜਾ ਆਪਣਾ ਰੱਸੀ ਚੜ੍ਹਦੇ ਹੁੰਦੇ ਆ ਜਮਾਂ ਤਾਂਹ ਨੂੰ, ਅਤੇ ਉਹ ਵੀ ਮੈਂ ਸਿਖਰ ਤੱਕ ਹੀ ਚੜ੍ਹ ਜਾਂਦਾ ਸੀ। ਇਹ ਆਹ ਜਿਹੜਾ ਖੰਭੇ ਲਾਏ ਹੋਏ ਆ, ਤੇ ਹੁਣ ਦੁਬਾਰਾ ਫੇਰ ਸ਼ੁਰੂ ਕਰਾਂਗੇ। ਤੇ ਇਹ ਦੂਏ ਪਾਸੇ ਵਾਲਾ ਕੱਚਾ ਗਰਾਊਂਡ ਆ ਆਪਣੇ। ਤੇ ਇੱਥੇ ਵੀ ਖੈਰ ਮੈਂ ਟ੍ਰੇਨਿੰਗ ਜਿਵੇਂ ਲੌਂਗ ਜੰਪ, ਹਾਈ ਜੰਪ ਦੀ ਕੀਤੀ ਹੋਈ ਆ, ਤੇ ਹੋਰ ਕਾਫੀ ਗੇਮਾਂ ਇੱਧਰ ਖਿਡਾਈਆਂ ਜਾਂਦੀਆਂ। ਜਦੋਂ ਆਪਣੇ ਇੱਥੇ ਗੇਮਾਂ ਹੁੰਦੀਆਂ ਕਾਫੀ ਵੱਡੇ ਲੈਵਲ ਦੀਆਂ, ਉੱਚੇ ਪੱਧਰ ਦੀਆਂ ਇੱਥੇ ਖੇਡਾਂ ਕਰਵਾਈਆਂ ਜਾਂਦੀਆਂ। ਸਾਡੇ ਪਿੰਡ ਗਰਾਊਂਡ ਵੀ ਵਧੀਆ ਸੋਹਣਾ ਬਣਿਆ ਹੋਇਆ। ਤੇ ਪੰਗੇ ਲੈਣ ਨੂੰ ਇਹਨੂੰ ਟਾਇਰ ਲੱਭ ਗਿਆ। ਚਲਾ ਚੱਲੀਏ ਫਿਰ ਦੂਏ ਪਾਸੇ। ਤੇ ਇਹਨੂੰ ਵੀ ਫੁੱਟਬਾਲ ਦਾ ਕਾਫੀ ਸ਼ੌਕੀਨ ਆ ਇਹ ਵੀ, ਤੇ ਹੁਣ ਇਹਨੂੰ ਵੀ ਨਾਲ ਲੈ ਕੇ ਆਇਆ ਕਰਾਂਗੇ, ਕਿਉਂਕਿ ਬੱਚੇ ਨੂੰ ਜਿਹੜੀ ਚੀਜ਼ 'ਚ ਹੋਵੇ ਨਾ ਦਿਲਚਸਪੀ, ਇੰਟਰਸਟ ਹੋਵੇ, ਤੇ ਉੱਧਰ ਹੀ ਕਰ ਦੇਣਾ ਚਾਹੀਦਾ। ਤੇ ਕੀ ਕਰਨਾ ਇੱਥੇ ਹੈਂ? ਕੀ ਕਰਨਾ ਆ? ਗੇੜੇ ਕੱਢਣਾ ਆ? ਹਾਂ, ਵੇਖਿਆ ਬੋਲਾਂ। ਚੱਲ ਫਿਰ ਬੋਲਾਂ ਲਈ ਹੋ ਜਾ, ਇਹਨਾਂ ਦੇ ਕੋਚ ਵੀ ਆ ਗਏ ਆ। ਚੱਲ ਚੱਲ ਭੱਜ ਗਏ। ਤੇ ਪਿੰਡ ਵੱਲੋਂ ਇੱਕ ਕੋਚ ਲਗਾਇਆ ਗਿਆ ਸਾਡੇ ਪਿੰਡ ਦਾ, ਤੇ ਇੱਥੋਂ ਦੇ ਹੀ ਆ ਵੀਰ। ਤੇ ਉਹ ਕਾਫੀ ਜਿਵੇਂ NRI ਵੀਰਾਂ ਦੇ ਸਹਿਯੋਗ ਨਾਲ ਬੱਚਿਆਂ ਨੂੰ ਕਿੱਟਾਂ ਵਗੈਰਾ ਜਾਂ ਖਾਣ ਪੀਣ ਦੀਆਂ ਚੀਜ਼ਾਂ ਵੀ ਦਿੱਤੀਆਂ ਜਾਂਦੀਆਂ ਇੱਥੇ, ਜਿਹੜੇ ਬੱਚੇ ਇੰਟਰਸਟ ਕਰਦੇ ਆ ਕੋਈ ਵੀ ਗੇਮ ਹੋ ਗਈ, ਤੇ ਉੱਚੇ ਲੈਵਲ ਦੀ ਲਵਾਈ ਜਾਂਦੀ ਆ। ਤੇ ਲੈਵਲ ਜਿਵੇਂ ਇੰਟਰਨੈਸ਼ਨਲ ਲੈਵਲ 'ਤੇ, ਹਾਈ ਲੈਵਲ 'ਤੇ ਖੇਡਾਂ ਜਿੱਥੇ ਵੀ ਹੁੰਦੀਆਂ, ਉੱਥੇ ਇੱਥੋਂ ਦੇ ਬੱਚੇ ਭਾਗ ਲੈਂਦੇ ਆ ਉਹ ਗੇਮਾਂ 'ਚ। ਤੇ ਹੁਣ ਟਾਈਮ ਹੋ ਗਿਆ ਜਵਾਕਾਂ ਦਾ ਖੇਡਣ ਦਾ, ਕਿਉਂਕਿ ਆਥਣ ਨੂੰ ਗੇਮਾਂ ਕਰਾਈਆਂ ਜਾਂਦੀਆਂ। ਤੇ ਇਹਨਾਂ ਦਾ ਕੋਚ ਵੀ ਉੱਧਰ ਆ ਗਿਆ, ਉਹ ਵੀ ਖੜ੍ਹਾ ਕੇ, ਤੇ ਇਹ ਵੀ ਤਿਆਰੀ ਆ ਖੇਡਣ ਨੂੰ। ਹਾਂ, ਮਿਲ ਗਈ ਇਹਨੂੰ, ਲੱਤ ਨਾ ਖੇਡ, ਲੱਤ ਮਾਰ ਕੇ। ਪਹਿਲਾਂ ਮੈਂ ਵੀ ਇੱਥੇ ਆਉਂਦਾ ਹੁੰਦਾ ਸੀਗਾ ਗੇਮਾਂ ਲਾਉਣ ਜਾਂ ਖੇਡਣ, ਤੇ ਜਦੋਂ ਦੇ ਕੰਮ 'ਚ ਪਏ ਆ ਬਸ ਉਹ ਤੋਂ ਬਾਅਦ ਤਾਂ ਸਮਾਂ ਕੱਢਣਾ ਔਖਾ ਹੀ ਹੋ ਗਿਆ। ਤੇ ਹੁਣ ਰੈਗੂਲਰ ਆਇਆ ਕਰਾਂਗੇ, ਸਿਹਤ ਲਈ ਵੀ ਧਿਆਨ ਦੇਣਾ ਜ਼ਰੂਰੀ ਆ। ਤੇ ਤੁਸੀਂ ਵੀ ਜਾਇਆ ਕਰੋ ਆਪਣੇ ਪਿੰਡ ਦੀਆਂ ਗਰਾਊਂਡਾਂ 'ਚ, ਜਿੰਮ 'ਚ ਲਾਇਆ ਕਰੋ, ਮਿਹਨਤ ਜ਼ਰੂਰੀ, ਕਿਉਂਕਿ ਪਹਿਲਾਂ ਲਾਉਂਦਾ ਹੁੰਦਾ ਸੀ, ਉਹ ਤੋਂ ਬਾਅਦ ਸਰੀਰ ਦਾ ਮੈਂ ਵੇਖਿਆ ਜਿਹੜਾ ਹਾਲ ਹੋਇਆ ਮੇਰਾ, ਸਰੀਰ 'ਚ ਫੈਟ ਵਧਣ ਲੱਗ ਜਾਂਦੀ ਆ ਜਾਂ ਥਕੇਵਾਂ ਚੜ੍ਹ ਜਾਂਦਾ, ਉਹ ਚੀਜ਼ ਨਹੀਂ ਬਣਦੀ, ਇਮਿਊਨਿਟੀ ਸਿਸਟਮ ਲੋ ਹੋ ਜਾਂਦਾ, ਕਿਉਂਕਿ ਅੱਜ ਕੱਲ੍ਹ ਦੇ ਖਾਣੇ ਪੀਣੇ ਵੀ ਉਹੋ ਜਿਹੇ ਹੋਏ ਹੋਏ ਆ, ਖੁਰਾਕਾਂ ਉਹੋ ਜਿਹੀਆਂ ਹੈ ਨਹੀਂ ਗੀਆਂ, ਤਾਂ ਕਰਕੇ ਆਪਦੇ ਸਰੀਰ ਦਾ ਵੀ ਜ਼ਰੂਰੀ ਆ। ਹਾਂਜੀ, ਆ ਹੈਲੋ ਕਰਦੇ ਅਰੇ, ਠੀਕ ਹੈ, ਮੈਂ ਵੀ ਗਰਾਊਂਡ ਆਇਆ ਕਰਨਾ, ਤੇ ਕਿ ਮੈਂ ਵੀ ਆਇਆ ਕਰਨਾ। ਕੀ ਕਰਦਾ ਹੁਣ ਇੱਥੇ ਤੂੰ ਹੈਂ?
ਤੇ ਉੱਧਰ ਸਾਹਮਣੇ ਦੂਸਰੇ ਪਿੰਡਾਂ ਤੋਂ ਜਿਹੜੇ ਵੀ ਨਾਲ ਲੱਗਦੇ ਪਿੰਡਾਂ ਦੇ ਜਵਾਕ, ਉਹਨਾਂ ਦੀਆਂ ਟੀਮਾਂ ਇਕੱਠੀਆਂ ਕਰਕੇ ਇੱਧਰ ਲਿਆਉਂਦੇ ਆ ਤੇ ਉਹਨਾਂ ਦੇ ਡੇਲੀ ਮੈਚ ਕਰਾਏ ਜਾਂਦੇ ਆ ਸੁਬਾਹ ਸ਼ਾਮ। ਤੇ ਫਿਰ ਮੈਚ ਕਰਵਾ ਕੇ ਜਿਵੇਂ ਵੱਡੀਆਂ ਖੇਡਾਂ ਹੁੰਦੀਆਂ, ਹੁਣ ਜਿਵੇਂ ਖੇਡਾਂ ਸ਼ੁਰੂ ਹੋਣਗੀਆਂ ਕਿਤੇ ਵੀ, ਤੇ ਉੱਥੇ ਟੂਰਨਾਮੈਂਟਾਂ 'ਚ ਇਹਨਾਂ ਨੂੰ ਤਿਆਰ ਕਰਕੇ ਲੈ ਕੇ ਜਾਇਆ ਜਾਂਦਾ। ਤੇ ਬਸ ਇੰਨੀ ਕੁ ਗੱਲਬਾਤ ਆ ਇੱਥੋਂ ਦੀ। ਆਪਾਂ ਵੀ ਹੁਣ ਚੱਲਦੇ ਹਾਂ। ਖੈਰ ਘਰੋਂ ਫੋਨ ਆ ਗਿਆ ਮਾਤਾ ਦਾ, ਚੱਕੀ ਆਟਾ ਸਿੱਟ ਕੇ ਆਈ ਪਰਸੋਂ, ਮੈਂ ਉਹ ਚੱਕ ਕੇ ਲੈ ਕੇ ਆਉਣਾ ਤੇ ਉਹ ਹੁਣ ਲੈ ਕੇ ਜਾਂਦਾ। ਚੱਲੀਏ ਆਪਾਂ ਹੁਣ? ਕਿਉਂ ਘਰੋਂ ਫੋਨ ਆਇਆ? ਚੱਲੀਏ? ਕਦੋਂ ਜਾਣਾ? ਚੰਗਾ। ਇਧਰ ਕਸਰਤ ਕਰਨ ਲਈ ਮਸ਼ੀਨਾਂ ਲਗਾਈਆਂ ਹੋਈਆਂ, ਕਸਰਤ ਕਰਦੇ ਆ ਸ਼ਾਮ ਨੂੰ ਆ ਕੇ। ਕਾਫੀ ਵਧੀਆ ਯਾਰ ਆਹ ਚੀਜ਼ ਤਾਂ। ਹਾਂ, ਤੇ ਇਹਨੂੰ ਕਿਸੇ ਬੱਚੇ ਨੇ ਚੀਜ਼ੀ ਦੇਤੀ ਆ ਤੇ ਇਹ ਹੁਣ ਹੋ ਗਿਆ ਇੱਧਰ ਨੂੰ। ਮੈਂ ਇੱਧਰ ਆ ਐਸ ਲੋਟ ਪੰਗੇ ਲੈਂਦਾ ਹੋਇਆ। ਉਹਦੇ ਤੈਨੂੰ ਕਹੀ ਜਾਂਦੇ ਆ, ਆ ਜਾ ਖੇਡ ਲੈ, ਤੂੰ ਖੇਡਦੇ ਨਹੀਂ। ਆ ਗਈ ਬਾਲ, ਆ ਗਈ, ਆ ਗਈ, ਆ ਗਈ, ਆ ਗਈ, ਭੱਜ ਗਈ ਬਾਲ। ਦੇਖਿਆ ਕਿੰਨੇ ਜਾ ਕੇ। ਤੂੰ ਵੀ ਖੇਡਦਾ ਕਰ ਵਿੱਚ ਹੈਂ। ਹਾਂ, ਤੂੰ ਖੇਡਦਾ ਨੀ ਗਾ। ਇੱਧਰ ਸਾਰਿਆਂ ਨੂੰ ਕਹਿ ਦੇ ਜਿਹੜੇ ਵੀ ਇੱਧਰ ਵੇਖ, ਇੱਧਰ ਆ ਕੈਮਰੇ ਲਈ, ਤੇ ਕਹਿ ਤੁਸੀਂ ਵੀ ਸਾਰੇ ਜਾਣੇ ਗਰਾਊਂਡ 'ਚ ਜਾਇਆ ਕਰੋ। ਹਾਂ, ਫੁੱਟਬਾਲ ਖੇਡਿਆ ਕਰੋ। ਤੇ ਕਹਿ ਮੈਂ ਵੀ ਅੱਜ ਫੁੱਟਬਾਲ ਖੇਡਣ ਆਇਆ, ਤੁਸੀਂ ਵੀ ਆਇਆ ਕਰੋ। ਹਾਂ, ਤੇ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ ਤੇ ਲਾਈਕ ਜ਼ਰੂਰ ਕਰ ਦੇਣਾ ਮੈਨੂੰ, ਐਂ ਕਰਕੇ, ਐਂ ਕਰਕੇ ਲਾਈਕ, ਹਾਂ ਲਾਈਕ ਜ਼ਰੂਰ ਕਰ ਦਿਓ। Thank you ਕਹਦੇ, ਤੇ ਕਹਿ thank you. ਸੋ ਕੁਝ ਇੱਦਾਂ ਦੀ ਗੱਲਬਾਤ ਆ ਸਾਡੀ ਤਾਂ। ਹੈਂ, ਬਾਲ ਆਪਾਂ ਘਰੋਂ ਲੈ ਕੇ ਆਵਾਂਗੇ। ਬਾਲ ਮੰਗਦਾ, ਬਾਲ ਆਪਾਂ ਘਰੋਂ ਲੈ ਕੇ ਆਵਾਂਗੇ। ਘਰੇ ਪਈ ਹੈ ਨਾ ਤੇਰੀ ਬਾਲ, ਤੇ ਉਹ ਆਪਾਂ ਕੱਲ੍ਹ ਨੂੰ ਲੈ ਕੇ ਆਵਾਂਗੇ। ਲੈ ਕੇ ਆਏਂਗਾ ਕੱਲ੍ਹ ਨੂੰ? ਨਾਲੇ ਸ਼ੂ ਦੂਜੇ ਪਾਈ। ਬਾਲ ਮੰਗਦਾ ਪਿਆ ਵਾ। ਤੇ ਕੀ ਹੋਇਆ? ਸੋ ਵੱਧਦੇ ਹਾਂ ਵੀਡੀਓ ਦੀ ਸਮਾਪਤੀ ਵੱਲ। ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ ਜਲਦੀ ਹੀ ਇੱਕ ਨਵੀਂ ਵਲੌਗ ਤੇ ਨਵੀਂ ਵੀਡੀਓ ਦੇ ਦੌਰਾਨ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।